uh. i ਸਾਹਿਬ ਵਕੀਲ ਜੀ ਕੀ ਫਤਿਹ ਦਾਸ ਸੁਮੇਰ ਸਿੰਘ ਮੈਨੇਜਰ ਗੁਰਦੁਆਰਾ ਸਾਹਿਬ ਹਾਜੀਤਨ ਪਾਸ਼ੀ ਦਸਵੇਂ ਬਠਿੰਡਾ ਅੱਜ ਦਾ ਜੋ ਸਮਾਗਮ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਹਾਜੀਤਨ ਸਾਹਿਬ ਵਿਖੇ ਹੋ ਰਿਹਾ ਹੈ ਇਹ ਪਿਛਲੇ 40 ਸਾਲਾਂ ਤੋਂ ਲੈ ਕੇ ਜੋ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਸੀ ਇਸ ਦੀ ਅੰਦਰੋਂ ਸੁਆਵਾਮਾ ਹੋਣ ਵਾਲੀਆਂ ਸੀ ਛੱਤ ਵੀ ਖਰਾਬ ਸੀ ਸਾਈਡਾਂ ਤੋਂ ਵੀ ਰੈਨੋਵੇਸ਼ਨ ਹੋਣ ਵਾਲੀ ਸੀ ਮੈਂਬਰ ਸਾਹਿਬ ਸ਼ੋਮੀ ਕਮੇਟੀ ਮਾਨਜੁਗ ਪ੍ਰਧਾਨ ਸਾਹਿਬ ਸudar rajinder singh thami ਪ੍ਰਧਾਨ ਸ਼ਰੂਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ੋਮੀ ਕਮੇਟੀ ਤਵਾਗਾ ਲੈ ਕੇ ਸੰਗਤਾਂ ਨੇ ਵੱਡੀ ਪੱਧਰ ਤੇ ਪਰਿਵਾਰਾਂ ਨੇ ਜੋ ਬਰਵਾਰ ਸਾਹਿਬ ਦੀ ਇਤਿਹਾਸਕ ਇਮਾਰਤ ਹੈ ਗੁਰਦੁਆਰਾ ਹਜਤ ਸਿੰਘ ਸਾਹਿਬ ਦੀ ਸਾਇਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨਛੋਪਾ ਪ੍ਰਾਪਤ ਅਰਥੀ ਹੈ ਇਹਦੀ ਜਿਹੜੇ ਡਾਊਨ ਸੀਲਿੰਗ ਦੀ ਸਵਾਵਾ ਕੀਤੀਆਂ ਰੰਗ ਰੋਗਣ ਦੀਆਂ ਕੀਤੀਆਂ ਮੈਟ ਦੀਆਂ ਕੀਤੀਆਂ ਟਫਨ ਸ਼ੀਸ਼ੇ ਦੀਆਂ ਕੀਤੀਆਂ ਹਰ ਪ੍ਰਕਾਰ ਦੀ ਜਿਹੜੀ ਵਾਇਰਿੰਗ ਨਵੀਂ ਕੀਤੀ ਹੈ ਏਸੀ ਨਵੀਂ ਕੀਤੀ ਹੈ ਸਾਰੀ ਹੀ ਇਮਾਰਤ ਅੰਦਰੋਂ ਨਵੀਂ ਰੇਨੋਵੇਸ਼ਨ ਤਿਆਰ ਕੀਤੀ ਹੈ ਪਿਛਲੇ 3 ਮਹੀਨਿਆਂ ਤੋਂ ਇਹ ਸਵਾਵਾ ਸੰਗਤਾਂ ਨੇ ਆਪਸਮਹਾਲੀਆਂ ਹੋਈਆਂ ਸੀ ਸੰਗਤਾਂ ਨੇ ਅੱਜ ਸਵਾਵਾ ਸੰਪੂਰਨ ਕਰਕੇ ਗੁਰਦੁਆਰਾ ਸਾਹਿਬ ਨੂੰ ਹਾਜ਼ਰੀ ਤੇ ਪ੍ਰਬੰਧ ਨੂੰ ਹੈਂਡਓਵਰ ਕੀਤਾ ਫਿਰ ਦੁਬਾਰਾ ਸ਼ੁਕਰਾਨੇ ਮਜੂ ਪਰਸੋਂ ਸ੍ਰੀ ਖੰਡ ਪਾਠ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਰੰਭ ਸਨ ਅੱਜ ਭੋਗ ਪਾਏ ਨੇ ਵੱਡੀ ਗਿਣਤੀ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਸੰਗਤਾਂ ਪਹੁੰਚੀਆਂ ਨੇ ਇਸ ਸਮਾਗਮ ਵਿੱਚ ਦਿੱਤੇ ਮੈਂਬਰ ਸ਼ਰਮੀ ਕਮੇਟੀ ਸਾਰੇ ਹਲਕੇ ਦੇ ਪਹੁੰਚੇ ਨੇ ਉੱਥੇ ਮਾਨਯੋਗ ਪ੍ਰਧਾਨ ਸਾਹਿਬ ਦੇ ਹੋਏ ਦੇਸ਼ ਅਨੁਸਾਰ ਸਰਦਾਰ ਗੁਜਰਨ ਸਿੰਘ ਜੀ ਕੋਹਾਲਾ ਸਖਤਰ ਪਹੁੰਚੇ ਨੇ ਮਾਨਯੋਗ ਸਿੰਘ ਸਾਹਿਬ ਗੈਨੀ ਅਮਰਜੀਤ ਸਿੰਘ ਜੀ ਹੈਡ ਗ੍ਰੰਥੀ ਐਡੀਸ਼ਨਲ ਹੈੱਡ ਗ੍ਰੰਤੀ ਸਤਕੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਸਰ ਸਾਹਿਬ ਉਹਨਾਂ ਨੇ ਵੀ ਕਥਾ ਵਿਚਾਰਾਂ ਕੀਤੀਆਂ ਨੇ ਤੇ ਪਰਿਵਾਰ ਨੂੰ ਬੁਛਿੰਡੇ ਸ਼ਹਿਰ ਦੀਆਂ ਇਹਨਾਂ ਸਮੂਹ ਸੰਗਤਾਂ ਨੂੰ ਅੱਜ ਵਧਾਈਆਂ ਦਿੱਤੀਆਂ ਨੇ ਸਮਾਗਮ ਦੇ ਵਿੱਚ ਦੂਰੋਂ ਨੇੜੋਂ ਹੋਰ ਵੀ ਵਿਦਵਾਨ ਬਹੁਤ ਚੰਗੇ ਆਏ ਨੇ ਵੱਡੀ ਗਿਣਤੀ ਦੀ ਸੰਗਤਾਂ ਖੁਸ਼ੀਆਂ ਮਾਰ ਰਹੀਆਂ ਨੇ ਇਸ ਦਿਨ ਤੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਮੈਂਬਰ ਸਾਹਿਬ ਦਾ ਧੰਨਵਾਦ ਕਰਦਾ ਮਾਨਯੋਗ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਤੇ ਵਧਾਈ ਦਿਨ ਕਿ ਜੋ ਇਹ ਸਵਾਵਾ ਹੋਣ ਵਾਲੀਆਂ ਸੀ ਕਿ ਜਿਹੜੇ 44 ਸਵਾਵਾ ਤੋਂ ਇਸ ਸਵਾਵਾ ਹੋਣ ਵਾਲੀ ਹੋਣ ਵਾਲੀਆਂ ਸੀ ਇਹ ਬਹੁਤ ਜ਼ਰੂਰਤ ਸੀ ਇਹਨਾਂ ਸਵਾਵਾ ਦੀ ਬਹੁਤ ਸੁੰਦਰ ਇਮਾਰਤ ਜਿਹੜੀ ਅੰਦਰੋਂ ਬਣ ਚੁੱਕੀ ਹੈ ਬਾਕੀ ਜਿਹੜੀਆਂ ਰਹਿੰਦੀਆਂ ਸਵਾਵਾ ਉਹ ਵੀ ਇਸੇ ਤਰ੍ਹਾਂ ਸੰਗਠਿਤ ਕਰਨਗੀਆਂ ਮੈਂ ਅੱਜ ਦੇ ਦਿਨ ਤੇ ਸਾਰੀਆਂ ਸੰਗਠਾ ਦਾ ਧੰਨਵਾਦ ਕਰਦਾ ਹਾਂ ਜੀ ਬਹੁਤ ਸਵਾਵਾ ਹਮੇ ਇਹ ਸੰਗਠਨ ਦੀ ਸਹਿਯੋਗ ਨਾਲ ਹਾਂਜੀ ਸ਼ਰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮ ਅਨੁਸਾਰ ਇਹ ਪ੍ਰਧਾਨ ਸਾਹਿਬ ਜੀ ਹਰਾਂ ਦੇ ਧਿਆਨ ਦੇ ਵਿੱਚ ਉਲਾ ਲਿਆ ਕੇ ਸੰਗਠਾ ਨੇ ਕੁਝ ਪਰਿਵਾਰਾਂ ਨੇ ਅੱਗੇ ਹੋ ਕੇ ਜਿਵੇਂ ਭਾਈ ਜਸਪਾਲ ਸਿੰਘ ਜੀ ਵਾਲੀਆ ਪਰਿਵਾਰ ਇਸ ਸ੍ਰੀ ਪਰਿਵਾਰ ਹੋਰ ਸੰਗਤਾਂ ਨੇ ਸਾਰਿਆਂ ਨੇ ਰਲ ਮਿਲ ਕੇ ਆਪ ਅੱਗੇ ਹੋ ਗਏ ਆਪ ਮਟੀਰੀਅਲ ਲਿਆ ਕੇ ਆਪ ਮਿਸਤਰੀ ਫੋਰਮੈਨ ਜੋ ਵੀ ਲੈਂਦੇ ਆਪ ਲਿਆ ਕੇ ਸੰਗਤਾਂ ਨੇ ਆਪ ਦੀ ਦੇਖ ਰਿਗੇ ਢੇਠ ਗੁਰਦੁਆਰਾ ਨੀਮਾ ਦੇ ਅਨੁਸਾਰ ਇਸ ਬਾਵਾਂ ਕੀਤੀਆਂ ਨੇ ਜੀ ਇਹ ਦਰਵਾਜ਼ਾ ਜਿਹੜਾ ਹੁਣ ਖੁੱਲੇ ਸੀ ਹੋਰ ਹੈ ਹਾਂਜੀ ਹਾਂਜੀ ਇਹ ਬੜੀ ਖੁਸ਼ੀ ਦੀ ਗੱਲ ਆ ਤੁਸੀਂ ਵਧੀਆ ਪੁੱਛਿਆ ਕਿ ਇਹ ਪਿੱਛੇ ਘਾਟ ਸੀ ਇਸ ਘਾਟ ਕਰਕੇ ਜਿਹੜੇ ਸਮਾਗਮ ਵੀ ਸੰਗਤਾਂ ਘਟ ਕਰਦੀਆਂ ਸੀ ਤੇ ਇਹ ਸਾਰਾ ਹੀ ਏਸੀ ਹੋ ਗਿਆ तकरीबन 12 ਏਸੀ ਜਿਹੜੇ ਆ ਮੇਨ ਦਰਬਾਰ ਦੇ ਵਿੱਚ ਉਹਨਾਂ ਦੀ ਵਾਇਰਿੰਗ ਵੀ ਬੜੀ ਅੱਛੀਆਂ ਤਾਰਾਂ ਪਾ ਕੇ ਅੰਡਰਗਰਾਉਂਡ ਕਰਤੀ ਆ ਨਵੇਂ ਏਸੀ ਲੱਗੇ ਨੇ ਸਾਰਾ ਹਾਲ ਹੀ ਫੁੱਲ ਏਸੀ ਹੋ ਚੁੱਕਾ ਹੈ ਜਿਸ ਦੇ ਕਰਕੇ ਸੰਗਤਾਂ ਹੁਣ ਚਾਹ ਰਹੀਆਂ ਨੇ ਸਮਾਗਮ ਇੱਥੇ ਕਰਨ ਨੂੰ ਜਿੱਦੇ ਧਾਰਮਿਕ ਸਮਾਗਮ ਗੁਰਦੁਆਰਾ ਕਿਲਾ ਸਬਕੀ ਹੁੰਦੇ ਸੀ ਗੁਰਦੁਆਰਾ ਹਾਜ਼ੀਤਨ ਸਾਹਿਬ ਵਿਖੇ ਕੁਝ ਮੁਸ਼ਕਲਾ ਸੀ ਗਰਮੀ ਦੀਆਂ ਮੁਸ਼ਕਲਾਂ ਸੀ ਕੁਝ ਮੁਸ਼ਕਲਾਂ ਸੀ ਹੁਣ ਤਕਰੀਬਨ ਕੰਪਲੀਟ ਹੋ ਚੁੱਕੇ ਆ ਸਾਰੇ ਪ੍ਰਬੰਧ ਇਸ ਗੱਲ ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਇਸ ਅੱਜ ਦਾ ਇਸ ਸਮਾਗਮ ਕੀਤਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ